16 ਮਾਰਚ ਨੂੰ ਹੋਣ ਵਾਲੇ ਸ਼ਹੀਦੀ ਸਮਾਗਮ ਦੀ ਰਾਸ਼ਟਰਵਾਦੀ ਹਿੰਦੂ ਨੇਤਾ ਨੇ ਦਿੱਤੀ ਜਾਣਕਾਰੀ ਦੀਪਕ ਕੁਮਾਰ ਦੀ ਵਿਸ਼ੇਸ਼ ਖਬਰ ਅਸਰ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ ਜੀ ਉਹਦੇ ਬਾਰੇ ਜਾਣਕਾਰੀ ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ ਆਪਣੇ ਰਾਜ ਵਿੱਚ ਸਤਪ੍ਰਕਾ ਜੀ ਪ੍ਰਭਾ ਕਰ ਉਹਗਰਵਾ ਟਾਈਮ ਸ਼ਹੀਦ ਹੋ ਗਏ ਸੀ ਉਹਨਾਂ ਨੇ ਸਮਾਜ ਦੇ ਵਿੱਚ ਬਹੁਤ ਕੰਮ ਕੀਤੇ ਆ ਉਹ ਰਾਸ਼ਟਰੀ ਸਵੈਮਸ਼ਿਕ ਸੰਗ ਨਾਲ ਜੁੜੇ ਹੋਏ ਸੀ ਤੇ ਅੱਥੇ ਜਿਹੜੀ ਨਗਰ ਕੌਂਸਲ ਆਦੀ ਰੇੜੇ ਉਸ ਟਾਈਮ ਨਗਰਪਾਲਿਕਾ ਸੀ ਨਗਰਪਾਲਿਕਾ ਦੇ ਵਿੱਚ ਐਜ਼ ਪ੍ਰਧਾਨ ਰਹੇ ਉਹਨਾਂ ਨੇ ਬਹੁਤ ਵਿਕਾਸ ਦੇ ਕੰਮ ਕੀਤੇ ਹਰ ਗਰੀਬ ਤੇ ਅਮੀਰ ਨਾਲ ਨਾਲ ਖੜਦੇ ਸੀ ਹਰ ਦੁੱਖ ਸੁੱਖੇ ਨਾਲ ਖੜਦੇ ਜਦੋਂ ਪੰਜਾਬ ਦੇ ਵਿੱਚ ਅੱਤਵਾਦ ਦਾ ਦੌਰ ਸੀ ਪੰਜਾਬ ਦੇ ਵਿੱਚ ਕਾਲਾ ਦੌਰ ਚੱਲ ਰਿਹਾ ਸੀ ਜਦੋਂ ਬੱਸਾਂ ਤੋਂ ਉਤਾਰ ਕੇ ਬੰਦੇ ਮਾਰੇ ਜਾ ਰਹੇ ਸੀ ਭੈਣਾਂ ਦੇ ਭਾਈ ਦੀ ਮੌਤ ਹੋ ਰਹੀ ਸੀ ਪਤਨੀ ਦਾ ਸਵਾਗ ਹੋ ਰਿਹਾ ਸੀ ਜਦੋਂ ਕਰੋ ਬਾਹਰ ਜਾਂਦੇ ਸੀ ਤੇ ਮਾਤਾਵਾਂ ਦੇਖਦੇ ਸੀ ਮੇਰਾ ਬੱਚਾ ਸ਼ਾਮ ਨੂੰ ਆਏਗਾ ਨਹੀਂ ਆਏਗਾ ਇਹ ਹੋ ਜਾ ਕਾਲਾ ਦੌਰ ਪੰਜਾਬ ਦੇ ਵਿੱਚ ਚੱਲ ਰਿਹਾ ਸੀ ਉਸ ਟਾਈਮ ਰਾਸ਼ਟਰੀ ਸੁਰੱਖਿਆ ਸਮਿਤੀ ਦਾ ਗਠਨ ਹੋਇਆ ਪੰਜਾਬ ਦੇ ਵਿੱਚ ਜਿਸ ਦੇ ਵਿੱਚ ਮੇਰਾ ਔਰ ਰਾਜਪ੍ਰਧਾਨ ਸੰਯੋਜਕ ਦੇ ਨਾਤੇ ਕੰਮ ਸੀਗਾ ਤੇ ਪ੍ਰਵਾਕਰ ਜੀ ਪੰਜਾਬ ਦੇ ਪ੍ਰਧਾਨ ਸੀ ਅਸੀਂ ਪੂਰਾ ਪੰਜਾਬ ਘੁੰਮਦੇ ਸੀਗੇ ਅੱਤਵਾਦੀ ਟਾਈਮ ਵਿੱਚ ਸੰਘਰਸ਼ ਕੀਤਾ ਤੇ ਅੱਤਵਾਦੀਆਂ ਨੇ ਦੋ ਸਿਰਫ ਇਹ ਨੌਜਵਾਨਾਂ ਨੇ 16 ਮਾਰਚ ਦੀ ਕਾਲੀ ਸ਼ਾਮ ਨੂੰ ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਤੇ 16 ਮਾਰਚ ਨੂੰ ਜਿੱਥੇ ਟਾਲੀਆ ਔਰ ਜੋਗ ਉਹਨੂੰ ਕਹਿੰਦੇ ਨੇ ਕਈ ਲੋਕ ਉਸ ਚੌਕ ਦੇ ਨਾਂ ਸ਼ਹੀਦ ਪ੍ਰਵਾਕਰ ਚੌਕ ਰੱਖਿਆ ਹੋਇਆ ਹੈ ਉੱਥੇ ਉਹਨਾਂ ਦਾ ਸਟੈਚੂ ਦਾ ਅਨੁਵਰਣ ਹੋਏਗਾ ਮੂਰਤੀ ਦਾ ਅਨੁਵਰਣ ਹੋਏਗਾ ਤੇ ਬਾਲਪੁਰਿ ਭਵਨ ਦੇ ਵਿੱਚ 16 ਮਾਰਚ ਨੂੰ ਬਹੁਤ ਵੱਡਾ ਵੱਡਾ ਇਕੱਠ ਹੋਣ ਜਾ ਰਿਹਾ ਹੈ ਜਿਸ ਦੇ ਵਿੱਚ ਦੂਰ ਦੂਰ ਤੋਂ ਸੰਤ ਮਹਾਂਤਮਾ ਆ ਰਹੇ ਨੇ ਪర్యਗ ਰਾਜ ਤੋਂ ਜਿੱਥੇ ਕੁੰਭ ਲੱਗਿਆ ਉੱਥੋਂ ਵੀ ਸੰਤ ਆ ਰਹੇ ਨੇ श्री अयोध्या धाम तो ही संत आ रहे ने पुष्कर धाम जिथे ब्रह्मा जी दा मंदिर है उथो भी संत आ रहे ने गंगा सागर उथो भी संत आ रहे ने एसरा अलग-अलग जगाओं तो संत आ रहे ने हरियाणा रो भी आ रहे ने पंजाब तो भी आ रहे ने और भारत सरकार दे मंत्री भी शामिल हो रहे ने 16 मार्च नु ते उस दिन 16 मार्च नु ये एक समारिका दा विमोचन होना है ए सारी गल आप जी नु दसण वास्ते आज आप जी नु इथे बुलाया है ਇਹ ਇੱਕ ਕਾਰਜਕਰਨ ਦੀ ਜਾਣਕਾਰੀ ਦੇਣ ਵਾਸਤੇ ਆਪ ਜੀ ਇੱਥੇ ਪਹੁੰਚੇ ਹੋ ਇਕਬਾਲ ਸਿੰਘ ਜੀ ਲਾਲਪੁਰਾ ਭਾਰਤ ਸਰਕਾਰ ਦੇ ਮੰਤਰੀ ਨੇ ਉਹ ਆ ਰਹੇ ਨੇ ਸਤਨਾਮ ਸਿੰਘ ਜੀ ਸੰਧੂ ਰਾਜ ਸਭਾ ਮੈਂਬਰ ਨੇ ਉਹ ਵੀ ਆ ਰਹੇ ਨੇ ਪੂਰਵ ਮੰਤਰੀ ਵੀ ਬਹੁਤ ਸਾਰੇ ਆ ਰਹੇ ਨੇ ਅਵਿਨਾਸ਼ ਰਾਖਾ ਖੰਨਾ ਜੀ ਆ ਰਹੇ ਨੇ ਮਦਰੋ ਮਿੱਤਲ ਆ ਰਹੇ ਨੇ ਤਿਕਸ਼ਨ ਸੂਜੀ ਆ ਰਹੇ ਨੇ ਸਾਪਲਾ ਜੀ ਆ ਰਹੇ ਨੇ ਪਹਿਲਾ ਮੰਤਰੀ ਨੇ ਪਾਰ ਸਰਕਾਰ ਦੇ ਵਿੱਚ ਮੇਨ ਅਵਿਨਾਸ਼ ਜੈਸਵਾਲ ਜੀ ਜਿਹੜਾ ਆਪਣਾ ਰਾਸ਼ਟਰੀ ਸਿੱਖ ਸੰਗਤ ਹੈ ਉਹਦੇ ਪੂਰੇ ਪਾਰ ਦੇ ਸੰਗਠਨ ਮੰਤਰੀ ਨੇ ਉਹ ਵੀ ਆ ਰਹੇ ਨੇ ਬਹੁਤ ਸਾਰੇ ਸ਼ਖਸੀਤਾ ਦੂਰ ਦੂ ਤੋਂ ਆ ਰਹੀਆਂ ਨੇ ਹਰਿਆਣਾ ਤੋਂ ਦਿੱਲੀ ਤੋਂ ਉੱਤਰਾਖੰਡ ਤੋਂ ਰਾਜਸਥਾਨ ਤੋਂ ਬਹੁਤ ਉੱਗੀਆਂ ਸ਼ਖਸੀਤਾ ਇੱਥੇ ਪਹੁੰਚ ਰਹੀਆਂ ਨੇ ਰਾਜੀ ਜਿਸ ਤਰ੍ਹਾਂ ਕਿ ਇਸ ਚੌਕ ਦਾ ਨਾਮ ਟਾਲੀਵਲਾ ਚੌਕ ਮਸ਼ਹੂਰ ਹੈ ਔਰ ਸ਼ਾਇਦ ਕਾਬਜ਼ਾਂਜੀ ਹੋਈ ਹੈ ਤੇ ਆਉਣ ਵਾਲੇ ਸਮੇਂ ਵਿੱਚ ਕੋਈ ਇਦਾਂ ਦਾ ਹੋਏਗਾ ਕਿ ਇਹ ਅਮਰ ਸ਼ਹੀਦ ਪ੍ਰਭাকর ਜੀ ਦੇ ਚੌਕ ਜੋ ਪੱਕੇ ਤੌਰ ਤੇ ਰਜਿਸਟਰਡ ਹੋਵੇ ਕੋਈ ਇਦਾਂ ਦਾ ਵੀ ਹਾਂਜੀ ਹਾਂਜੀ ਨਗਰ ਕੌਂਸਲ ਦੇ ਵਿੱਚ ਮਤਾ ਪਾਸ ਹੋਇਆ ਹੋਇਆ ਰਜਿਸਟਰਡ ਹੋਇਆ ਹੋਇਆ ਕੱਲ ਨਰਿੰਦਰ ਸ਼ਾਸਤਰੀ ਜੀ ਜੇਸ਼ਵਰ ਨਗਰ ਕੌਂਸਲ ਦੇ ਪ੍ਰਧਾਨ ਨੇ ਉਹਨਾਂ ਨੇ ਕੱਲ ਪ੍ਰੈਸ ਨੂੰ ਦੱਸਿਆ ਵੀ ਹੈ ਮੈਂ ਸੋਸ਼ਲ ਮੀਡੀਆ ਦੇਖੀ ਹੈ ਉਹ ਉਹਨਾਂ ਨੇ ਕਿਹਾ ਇਸ ਚੌਕ ਦਾ ਨਾਮ ਸ਼ਹੀਦ ਪ੍ਰਭাকর ਚੌਕ ਰੱਖਿਆ ਹੋਇਆ ਹੈ ਇਹ ਜਦੋਂ ਆਪਣੇ ਸਚਦੇਵਾ ਜੀ ਸੀਏ ਪ੍ਰਦਾਨ ਉਸ ਟਾਈਮ ਮੱਤਾ ਪਾਸ ਹੋਈ ਸੀ ਉਸ ਟਾਈਮ ਦਾ ਨਾਮ ਇਹਦੇ ਰੱਖਿਆ ਹੋਇਆ ਤੇ ਉੱਥੇ ਉਹਨਾਂ ਦਾ ਤਸਵੀਰ ਵੀ ਲੱਗੀ ਹੋਈ ਸੀ ਪਿਛਲੇ 5 ਸਾਲ ਪਹਿਲਾਂ ਤਸਵੀਰ ਖਰਾਬ ਹੋ ਗਈ ਸੀ ਇਸ ਕਰਕੇ ਉੱਥੇ ਸਟੈਚੂ ਲੱਗ ਰਿਹਾ ਹੈ ਤੇ ਇਹ ਸਟੈਚੂ ਜੋ ਹੈ ਕਿਹਨਾਂ ਵੱਲੋਂ ਲਗਾਇਆ ਜਾ ਰਿਹਾ ਹੈ ਕਿੰਨਾ ਖਰਚਾ ਆਇਆ ਹੈ ਇਹਦੀ ਮੇਨਟੇਨੈਂਸ ਕਿਤਾ ਹੈ ਇਹ ਜਿਹੜਾ ਸਟੈਚੂ ਲਗਾਇਆ ਹੈ ਮਹਾਬੀਰ ਕ੍ਰਾਂਤੀ ਸੇਵਾ ਸੰਗ ਇੱਕ ਸੰਸਥਾ ਹੈਗੀ ਇੱਥੇ ਰਾਜਪੁਰੇ ਜੀ ਜੀ ਮੇਰੇ ਉਹ ਸੇਵਾ ਮਿਲੀ ਹੈ ਚੇਅਰਮੈਨ ਦੇ ਨਾਤੇ ਤੇ ਮਾਰ ਕ੍ਰਾਂਤੀ ਸੇਵਾ ਸੰਗਤ ਦੀ ਦੇਖਭਾਲ ਕਰੇਗੀ ਸਮਾਜ ਦੇ ਸਹਿਯੋਗ ਨਾਲ ਕਰੇਗੀ ਜਿਹੜਾ ਸਟੈਚੂ ਬਣਿਆ ਹੈ ਔਰ ਜੋ ਵੀ ਕਾਰਜਕ੍ਰਮ ਹੋ ਰਿਹਾ ਹੈ ਇਹ ਸਾਰਾ ਸਮਾਜ ਦੇ ਸਹਿਯੋਗ ਨਾਲ ਹੋ ਰਿਹਾ ਜਿਹੜੇ ਰਾਸ਼ਟਰਪਤੀ ਨੇ ਰਾਜਪਰੇ ਦੇ ਉਹਨਾਂ ਨੇ ਇਹਦੇ ਵਾਸਤੇ ਸਹਿਯੋਗ ਕਰਿਆ ਪਿਆਸਾ ਵੀ ਦਿੱਤਾ ਸਮਾਨ ਵੀ ਦਿੱਤਾ ਇਹ ਆਪ ਜਬ ਸਭ ਜੀ ਦੇ ਸਹਿਯੋਗ ਨਾਲ ਇਹ ਕਾਰਜਕ੍ਰਮ ਹੋ ਰਿਹਾ ਕੀ ਕਹਿਣਾ ਚਾਹੁੰਦੇ ਹੋ ਆਉਣ ਵਾਲੀ 16 ਤਰੀਕ ਪਰ ਜਿਸ ਦਿਨ ਇਹ ਮੂਰਤੀ ਦਾ ਅਨਾਉਰਣ ਹੋਣਾ ਹੈ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਮੈਂ ਸ਼ਹਿਰ ਵਾਸੀਆਂ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਜਿੱਥੇ ਵੀ ਹੈ ਮੇਰੀ ਆਵਾਜ਼ ਪਹੁੰਚਦੀ ਹੈ ਮੀਡੀਆ ਰਾਹੀਂ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਜਿਹੜੇ ਵਿਅਕਤੀ ਨੇ ਦੇਸ਼ ਤੇ ਸਮਾਜ ਵਾਸਤੇ ਜਾਨ ਦੇ ਦਿੱਤੀ ਉਸ ਕਾਰਜਕ੍ਰਮ ਵਿੱਚ ਸਭ ਨੂੰ ਪਹੁੰਚਣਾ ਚਾਹੀਦਾ ਹੈ ਪੂਰੇ ਪਰਿਵਾਰ ਸਮੇਤ ਆਣਾ ਚਾਹੀਦਾ ਹੈ ਮੈਂ ਕਹਿੰਦਾ ਸ਼ਹੀਦਾਂ ਦੀਆਂ ਚਿਤਾਵਾਂ ਪਰ ਲੱਗੇਗੇ ਹਰ ਬਰਸ ਮੇਲੇ ਵਤਨ ਪਰ ਮਰ ਮਿਟਨੇ ਵਾਲੋਆਂ ਦਾ ਬਸ ਯਹੀ ਬਾਕੀ ਨਿਸ਼ਾਨ ਹੋਗਾ ਜਿਹੜੇ ਲੋਕ ਦੇਸ਼ ਤੇ ਸਮਾਜ ਵਾਸਤੇ ਕੰਮ ਕਰਦੇ ਨੇ ਯੁਗਾ ਯੁਗਾ ਤੱਕ ਉਹਨਾਂ ਦਾ ਨਾਮ ਰਹਿੰਦਾ ਹੈ ਇਨਸਾਨ ਪੈਦਾ ਹੁੰਦਾ ਖਾਂਦਾ ਪੀਂਦਾ ਬੱਚੇ ਪੈਦਾ ਕਰਦਾ ਤੇ ਮਰ ਜਾਂਦਾ ਜਾਨਵਰ ਵੀ ਉਹੀ ਕਰਦਾ ਹੈ ਇਨਸਾਨ ਤੇ ਜਾਨਵਰ ਕੋਈ ਨਾ ਕੋਈ ਫਰਕ ਦਿਖਣਾ ਜੀਦਾ ਜਿਹੜੇ ਲੋਕ ਦੇਸ਼ ਭਗਤੀ ਆ ਕੰਮ ਕਰਦੇ ਨੇ ਉਹਨਾਂ ਦਾ ਨਾ ਯੁਗਾ ਤੱਕ ਅਮਰ ਰਹਿੰਦਾ ਹੈ ਔਰ ਸਭ ਤੋਂ ਮਹਿੰਗਾ ਸ਼ੌਕ ਦੇਸ਼ ਭਗਤੀ ਦਾ ਹੈ ਇਸ ਤੋਂ ਮਹਿੰਗਾ ਸ਼ੌਕ ਕੋਈ ਵੀ ਨਹੀਂ ਹੈ ਹ ਤੁਸੀਂ ਕੋਈ ਵੀ ਕੰਮ ਕਰੋਗੇ ਦੋਨੋਂ ਆਰਥਿਕ ਮਦਦ ਆ ਗਈ ਹੈ ਪੈਸਾ ਆਏਗਾ ਤੁਸੀਂ ਧਾਰਮਿਕ ਲੈਣੇ ਜਾਓ ਤੁਹਾਡੇ ਲੋਕ ਪਹਿਰਾਦ ਰੱਖਣਗੇ ਜਿਹੜਾ ਦੇਸ਼ ਭਗਤੀ ਦਾ ਜਨੂਨ ਹੈ ਨਾ ਇਹ ਬਹੁਤ ਘੱਟ ਲੋਕਾਂ ਨੂੰ ਹੁੰਦਾ ਹੈ ਔਰ ਇਹ ਮਹਿੰਗਾ ਸ਼ੌਕ ਹੈ ਮਹਿੰਗਾ ਸ਼ੌਕ ਪਾਲਣ ਦਾ ਸਾਨੂੰ ਸ਼ੌਕ ਹੈ ਇਸ ਕਰਕੇ ਸ਼ੌਕ ਪਾਲਿਆ ਸਰ ਜਿਹੜੀ ਮੂਰਤੀ ਹੈ ਕਿੰਨੀ ਕਿ ਦੀ ਲੰਬਾਈ ਕਿੰਨੀ ਹੋਏਗੀ ਜੀ ਕਿੰਨੇ ਵਿੱਚ ਮੂਰਤੀ ਦੀ ਜਿਹੜੀ ਲੰਬਾਈ ਹੈ ਉਹ 28 ਫੁੱਟ ਹੈ ਤੇ ਜਿਹੜਾ ਜ਼ਮੀਨ ਤੋਂ ਉਚਾਈ ਹੈ ਉਹ 10 ਫੁੱਟ ਹੈ ਸ਼ੌਕ ਜੀ ਤੁਸੀਂ 30 ਸਾਲ ਲਗਾਤਾਰ ਸੰਘਰਸ਼ ਕਰਿਆ ਹੈ ਕਿ ਚੌਕ ਦਾ ਨਾਮ ਮਿਲਿਆ ਹੁਣ 35 ਸਾਲ ਬਾਅਦ ਪ੍ਰਤੀਮਾ ਲੱਗ ਰਹੀ ਹੈ ਅਖਰੇ ਦੇਸ਼ ਨੂੰ ਰਾਜਨੀਤੀ ਚ ਲਈਏ ਇੱਕੀ ਚੱਕਰ ਹੈ ਇਸ ਤਰ੍ਹਾਂ ਮੈਂ ਮੀਡੀਆ ਯਾ ਗੱਲ ਦੱਸਣ ਨਹੀਂ ਜਾਂਦਾ ਮੀਡੀਆ ਨੇ ਪੁੱਛ ਲਈਏ ਗੱਲ ਦੱਸਣ ਜਾਂਦਾ ਦੇਸ਼ ਨੂੰ ਬਾਹਰੋਂ ਖਤਰਾ ਨਹੀਂ ਹੈ ਦੇਸ਼ ਨੂੰ ਅੰਦਰੋਂ ਦਾ ਖਤਰਾ ਹੈ ਇਸ ਕਰਕੇ ਜਿਹੜੇ ਸਮਾਜ ਵਿੱਚ ਰਹਿੰਦਾ ਜਿਹੜੇ ਸ਼ਹਿਰਾਂ ਦਾ ਉੱਥੇ ਕੁਝ ਲੋਕਾਂ ਨੂੰ ਦੇਸ਼ ਭਗਤੀ ਰਾਸ ਨਹੀਂ ਆਂਦੀ ਇਸ ਕਰਕੇ ਇਹਦੇ ਰੁਕਾਵਟਾਂ ਲਈਆਂ ਹਨ अंदर किस तरह खतरा जरा हाँ तुम पत्रकार हो देखो देश अमरीका को खतरा पाकिस्तान को खतरा है या नहीं है मैं सवाल करता सवाल सवाल कर रहा है जी देशारिंदुस्तान का दुनिया चंडा फेरेगा मीडिया चो ना मैं सदार व्यक्ति हाँ देश में तो चाइना तो भी खतरा नहीं बिल्कुल नहीं खतरा है बिल्कुल नहीं खतरा है अपना ओपीनियन का डिफरेंस है अंदरों खतरा कित है जिन्होंने अंदरों हिंदू ਆਰਗਨਾਲ ਤੁਸੀਂ ਕਹਿ ਰਹੇ ਕਿਸ ਮੁੱਦੇ ਤੇ ਇਹ ਬੈਲ ਕਹੀ ਹੈ ਇਹਨਾਂ ਦਾ ਆਇਆ ਵੀ ਆਪਣੇ ਬੀਜੇਪੀ ਦੀ ਵੀ ਸਰਕਾਰ ਰਹੀ ਹੈ ਉਸ ਟਾਈਮ ਲੇਕਿਨ ਆਪਾਂ ਬੀਜੇਪੀ ਸਰਕਾਰ ਹੈ ਨਾ ਨਹੀਂ ਕੋ ਆ ਸਕਿਆ ਅੱਜ ਰਾਜ ਸੇ ਜਿਹੜਾ ਇਹ ਬਾਦਸ਼ਾਹ ਜਾਂ ਉਹ ਪ੍ਰਧਾਨ ਹੈ ਅੱਜ ਉਹਨਾਂ ਦੀ ਅਗਵਾਈ ਦੇਖੋ ਜੀ ਜਿਹੜੇ ਸ਼ਹੀਦ ਹੁੰਦੇ ਨੇ ਕਿਸੇ ਪਾਰਟੀ ਦੇ ਬੰਨੇ ਨਹੀਂ ਹੁੰਦੇ ਕਿਸ ਸਮਾਜ ਦੇ ਦੇਸ਼ ਦੇ ਕੌਮ ਦੇ ਜਿਹੜੇ ਸ਼ਹੀਦ ਹੋਂ ਸਾਰਿਆਂ ਦੇ ਸ਼ਹੀਦ ਹੁੰਦੇ ਨੇ ਪ੍ਰਬਕਰ ਜੀ ਨੇ ਕਦੇ ਜਾਤੀ ਪਾਤਨੀ ਵੇਖਿਆ ਉਹਨਾਂ ਕੋਈ ਵਿਅਕਤੀ ਕੰਮ ਗਿਆ ਉਹਨਾਂ ਨੇ ਕੰਮ ਉਹਨਾਂ ਦਾ ਕੰਮ ਕੀਤਾ ਹਰ ਬੰਦਰਾ ਮੋੜੇ ਨਾ ਮੋੜਾ ਲਾ ਕੇ ਖੜੇ ਰਹੇ ਆਂ ਔਰ ਜਿਨਾ ਦਿਨਾਂ ਵਿੱਚ ਉਹਨਾਂ ਦਾ ਇਹ ਕਾਂਡ ਹੋਇਆ ਉਹਨਾਂ ਦੀ ਇੱਕ ਮਰੂਤੀ ਵੈਨ ਉਸ ਟਾਈਮ ਚੱਲਦੀ ਸੀ ਉਹਨਾਂ ਦਾ ਝਗੜਾ ਚੱਲ ਰਿਆ ਸੀ ਉਸ ਟਾਈਮ ਉਹਨਾਂ ਦੇ ਨਾਲ ਵੀ ਖੜੇ ਸੀ ਕੋਈ ਵੀ ਵਿਅਕਤੀ ਹੈ ਜਿਹੜਾ ਪੁਰਾਣਾ ਬੰਦਾ ਹੈਗਾ ਜਿਹੜਾ ਉਹਨਾਂ ਨੂੰ ਜਾਣਦਾ ਹੈ ਜਿਹੜਾ ਨਾਮ ਸੁਣਿਆ ਹੈ ਔਰ ਹਰ ਵਿਅਕਤੀ ਨਾਲ ਖੜੇ ਨੇ ਪਰ ਅੱچھے ਲੋਕ ਹਰ ਜਗ੍ਹਾ ਨੇ ਮੈਂ ਨਗਰ ਕੌਂਸਲ ਦੇ ਪ੍ਰਧਾਨ ਦੀ ਵੀ ਤਾਰੀਫ਼ ਕਰਾਂਗਾ ਇੱਥੇ ਭਾਵੇਂ ਕਾਂਗਰਸ ਦੇ ਨੇ ਪਰ ਉਹਨਾਂ ਨੇ ਜੋ ਦਲੇਰੀ ਦਿਖਾਈ ਉਹਨਾਂ ਨੇ ਕਿ ਕੋਈ ਤੁਹਾਡਾ ਕੰਮ ਹੈ ਸ਼ਹੀਦ ਭਰਾ ਮੈਂ ਤੁਹਾਡੇ ਨਾਲ ਖੜਾਗਾ ਔਰ ਅਫਸਰਾਂ ਨੂੰ ਕਹਿ ਕੇ ਕਹਿ ਸੀ ਇੱਥੇ ਕੋਈ ਰੁਕਾਵਟ ਨਹੀਂ ਆਣੀ ਚਾਹੀਦੀ ਤੇ ਕੋਈ ਅਫਸਰਟੀ ਲਾਉਣਾ ਚਾਬੀ ਉਹਦੀ ਕਸਦੇ ਸੀਗੇ ਉਸ ਤੋਂ ਬਾਅਦ ਉਹਨੇ ਕੱਲ ਪ੍ਰੈਸੇ ਬਿਆਨ ਵੀ ਦਿੱਤਾ ਬਈ ਨਗਰ ਕੌਂਸਲ ਸਹਿਯੋਗ ਕਰੇਗੀ ਮੈਂ ਪਰਸਨਲੀ ਵੀ ਸਹਿਯੋਗ ਕਰਾਂਗਾ ਉਸ ਤੋਂ ਬਾਅਦ ਸਮਾਜ ਨੂੰ ਅਪੀਲ ਵੀ ਕੀਤੀ ਹੈ ਕਿਆ ਪ੍ਰਵਾਕਰ ਜੀ ਇੱਕ ਪਾਰਟੀ ਦੇ ਬਣੇ ਸੀ ਇਹ ਪਾਰਟੀ ਦੇ ਬਣਨਾ ਤਾਂ ਕਾਂਗਰਸ ਦਾ ਇੱਕ ਪ੍ਰਧਾਨ ਇਹ ਗੱਲ ਅਪੀਲ ਨਾ ਕਰਦਾ ਸਰਜਰੀ ਮਜੂਦਾ ਸਰਕਾਰ ਹੈ ਇਸ ਤੋਂ ਇਹਨਾਂ ਦਾ ਕੋਈ ਤੁਨ ਜੋਗਦਾਨ ਮਿਲਿਆ ਇਸ ਪ੍ਰਕਿਰਮਾ ਦੇ ਵਿੱਚ ਦੇਖੋ ਜੀ ਮੈਂ ਸਭ ਨਾਲ ਸੰਪਰਕ ਕੀਤਾ ਮੈਂ ਕਾਂਗਰਸੀਆਂ ਕੋਲ ਗਿਆ ਮੈਂ ਭਾਜਪਾ ਕੋਲ ਗਿਆ ਮੈਂ ਅਕਾਲੀਆਂ ਕੋਲ ਵੀ ਗਿਆ ਮੈਂ ਆਪਾ ਲੋ ਗਿਆ ਮੈਂ ਗਿਆ ਸਭ ਕੋਲ ਹਾਂ ਜਿੱਤ ਦਾ ਜਿਹਦਾ ਜਿਹਦਾ ਮਨ ਸੀਗਾ ਉਹਨਾਂ ਉਹਨਾਂ ਸਹਿਯੋਗ ਕਰਿਆ ਮੈਂ ਤਾਂ ਕੋਈ ਵੀ ਹੈ ਨਾ ਗਲੀ ਦਾ ਕੱਖ ਹੈ ਉਹਦੀ ਵੀ ਰਿਸਪੈਕਟ ਕਰਦਾ ਇੱਕ ਗਾਰ ਆਉਂਦੀ ਹੈ ਉਹਦੇ ਅੰਦਰ ਛੋਟਾ ਪੁਰਜਾ 1 ਰੁਪਏ ਦਾ ਆਏਗਾ ਵੱਡਾ ਪੁਰਜਾ ਲੱਖ ਰੁਪਏ ਦਾ ਆਏਗਾ ਜੇ ਕਰਬਾਲਾ ਪੁਰਜਾ ਨਾ ਆਵੇ ਤਾਂ ਗੱਡੀ ਖੜ ਜਾਂਦੀ ਹੈ ਇਸ ਕਰਕੇ ਸਾਰਿਆਂ ਨੇ ਸਹਿਯੋਗ ਕਰਿਆ ਮੈਂ ਕਹਾ ਫਰਾਨਾ ਨਹੀਂ ਕਰਿਆ ਕਿਸੇ ਨੇ ਕਿਸੇ ਰੂਪੇ ਕਰਿਆ ਕਿਸੇ ਨੇ ਕਿਸੇ ਰੂਪੇ ਕਰਿਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਕੰਮ ਵਿੱਚ ਸਹਿਯੋਗ ਕੀਤਾ ਹੈ ਸਰਜਰੀ ਤੁਹਾਡੀ ਸਸਤਾ ਮਹਾਵੀਰ ਕ੍ਰਾਂਤੀ ਸੀ ਇਹਦਾ ਮੁੱਖ ਉਦੇਸ਼ ਕੀ ਹੈ ਸਾਡਾ ਮੁੱਖ ਉਦੇਸ਼ ਹੈ ਜਿਹੜੀ ਆਨਰ ਜਨਰੇਸ਼ਨ ਹੈ ਉਹਦੇ ਨਾਲ ਨੈਸ਼ਨੈਲਿਟੀ ਦੀ ਭਾਵਨਾ ਕਿਸ ਤਰ੍ਹਾਂ ਪੈਦਾ ਹੋਏ ਉਹ ਸੁਸਾਸੇ ਕੰਮ ਕਰਦੀ ਹੈ ਅਸੀਂ ਕੋਈ ਵੀ ਕੰਮ ਕਰਦੇ ਆ ਉਹ じゃ ਇੱਕ ਮਾਹੌਲ ਤਿਆਰ ਕਰਦੇ ਆ ਅੱਜ ਸਿਰਫ ਪ੍ਰੈਸ ਕਾਨਫਰੈਂਸ ਹੀ ਪ੍ਰੈਸ ਕਾਨਫਰੈਂਸ ਦੇਖੋ ਤੁਸੀਂ ਭਾਰਤ ਮਾ ਦਾ ਚਿੱਤਰ ਲਗਿਆ ਅਸੀਂ ਲੋਕ ਇਹ ਜਿਹੜਾ ਭੂ-ਭਾਗ ਹੈ ਭਾਰਤ ਦਾ ਇਸ ਨੂੰ ਹੀ ਮਾਂ ਦਾ ਰੂਪ ਦਿੰਦੇ ਆ ਅਸੀਂ ਇਸ ਨੂੰ ਮਾਂ ਮੰਨਦੇ ਆ ਇਹਦੀ ਰੱਖਿਆ ਵਾਸਤੇ ਅਸੀਂ ਕੰਮ ਕਰਦੇ ਆ ਜਿਸ ਤਰ੍ਹਾਂ ਬਾਰਡਰ ਦੇ ਇੱਕ ਫੌਜੀ ਖੜਿਆ ਹੈ ਉਹ ਸਰਾਦੀ ਸੁਰੱਖਿਆ ਵਾਸਤੇ ਖੜਿਆ ਹੈ ਇਸ ਤਰ੍ਹਾਂ ਅਸੀਂ ਦੇਸ਼ ਦੇ ਨਾਗਰਿਕ ਆ ਇੱਥੇ ਦਾ ਅੰਜਲ ਖਾਂਦੇ ਆ ਇੱਥੇ ਜਿਹੜੇ ਮਹਾਪੁਰਸ਼ ਹੋਏ ਨੇ ਸਾਡੇ ਮਹਾਪੁਰਸ਼ ਹੋਏ ਨੇ ਇੱਥੇ ਜਿਹੜੇ ਗੁਰੂ ਹੋਏ ਨੇ ਉਹ ਸਾਡੇ ਗੁਰੂ ਨੇ ਇਸ ਕਰਕੇ ਅਸੀਂ ਇਸ ਦੇਸ਼ ਦੀ ਮਿੱਟੀ ਵਾਸਤੇ ਕੰਮ ਕਰਦੇ ਆ ਸਰ ਜਿੱਦਾਂ ਨੌਜਵਾਨੀ ਦੀ ਆਪਾਂ ਗੱਲ ਕਰੀਏ ਨੌਜਵਾਨਾਂ ਨੂੰ ਤੁਸੀਂ ਕਿਸੇ ਹੀਰੋ ਦਾ ਨਾਮ ਪੁੱਛਦੇ ਹੋ ਹੀਰੋ ਹੁੰਦਾ ਹੈ ਜਨਮ ਤਰੀਕ ਤੱਕ ਪਤਾ ਹੈ ਲੇਕਿਨ ਸਾਡੇ ਸ਼ਹੀਦਾਂ ਬਾਰੇ ਨਹੀਂ ਪਤਾ ਇਸ ਵਾਸਤੇ ਤੁਸੀਂ ਕਿਉਂ ਉਪਰਾਲੇ ਕਰਦੇ ਹੋ ਕਿ ਨੌਜਵਾਨਾਂ ਨੂੰ ਬਿਲਕੁਲ ਅਸੀਂ ਕਹਿੰਦੇ ਵੀ ਹਾਂ ਜਿੱਥੇ ਸਾਡਾ ਹੱਥ ਪਉਂਦਾ ਕਹਿੰਦੇ ਵੀ ਆ ਸਭ ਤੋਂ ਪਹਿਲਾ ਕਿਸੇ ਵਿਅਕਤੀ ਨੂੰ ਨਿਰਮਾਣ ਕਰਨਾ ਹੈ ਸਭ ਤੋਂ ਪਹਿਲਾ ਗੁਰੂਆਂ ਦੀ ਮਾਂ ਸ਼ਿਵਾਜੀ ਮਰਾਠਾ ਨੂੰ ਮਾਂ ਤੋਂ ਸੰਸਕਾਰ ਮਿਲੇ ਸੀ ਸਭ ਤੋਂ ਪਹਿਲਾ ਜਿਹੜਾ ਸੰਸਕਾਰ ਦੇਣ ਦਾ ਕੰਮ ਹੈ ਮਾਂ ਦਾ ਕੰਮ ਹੈ ਅੱਜ ਘਰਾਂ ਦੀ ਮਾਂ ਮਾਂ ਸੰਸਕਾਰ ਨਹੀਂ ਨੇਂਦੀਆਂ ਕਿਉਂ ਅੱਜ ਸਾਡੇ ਘਰ ਚਾਰ ਬੰਦੇ ਆ 6 ਕਮਰੇ ਬਣ ਗਏ ਆਪਸੇ ਦੀਵਾਰਾਂ ਆ ਗਿਆ ਬੱਚੇ ਮੋਬਾਈਲ ਤੇ ਲੱਗੇ ਰਹਿੰਦੇ ਆ ਆਪਸੇ ਪਿਓ ਨਾਲ ਗੱਲ ਨਹੀਂ ਕਰਦੇ ਮੈਂ ਇਹ ਸਾਰਿਆਂ ਨੂੰ ਅਪੀਲ ਕਰਾਂਗਾ ਸਭ ਤੋਂ ਪਹਿਲਾਂ ਬੱਚਾ ਦੇ ਤੋਂ ਛੋਟਾ ਹੁੰਦਾ ਮਾਂ ਪਿਓ ਸੰਸਕਾਰ ਦੇਣ ਉਸ ਤੋਂ ਬਾਅਦ ਇਹ ਪ੍ਰਾਇਮਰੀ ਸਕੂਲ ਹੈ ਉਹਦਾ ਟੀਚਰ ਕੀ ਜਾਣਬਰ ਸਾਡੇ ਧਰਮਗੁਰੂ ਹੈ ਕਿਸੇ ਪੰਜ ਸੰਬਰਦਾ ਆ ਰਿਹਾ ਹੈ ਇਹ ਤਿੰਨੇ ਜਦ ਤੱਕ ਸੋਚਣਗੇ ਨਹੀਂ ਉਹ ਤੱਕ ਸੰਸਕਾਰ ਨਹੀਂ ਆਣਗੇ ਉਹ ਕਹਿ ਰਹੇ ਉਹ ਸੱਚਾਈ ਤੇ ਜੋ ਇਨਕਾ ਸਵਾਲ ਆ ਕਿ ਆਪ ਉਸਕੇ ਲਈ ਕੀ ਕਰੇ आपकी तो संस्था क्या करती है हमारी संस्था देशभक्ति का माहौल तैयार करती है कार्यक्रम करती है हम जब सौ लोगों पर प्रयास करते हैं उसमें एक दो पर असर जरूर होता है ऐसा नहीं है कि असर नहीं होता मैं आपसे बात कर रहा हूँ आपके माइंड में भी कई बातें आती होंगी ये बात ठीक है या गलत है कोई व्यक्ति अगर जीवन में उतार लेता है तो उसका देश का भला होगा हम तो सबसे पहले ये कहते हैं पहले समाज को ना सुधारो पहले अपने आप को सुधारो हमारे अंदर देशभक्ति की भावना पैदा हो क्या हम स्वदेशी का इस्तेमाल करते हैं जो जो हमारे भारत की चीज़ें हैं हमारे गांव की चीज़ें हैं हमारे शहर की चीज़ें हैं हम वही इस्तेमाल करते हैं कि उसको छोड़ कर दूसरे इस्तेमाल करते हैं जो हमारी चीज़ें उपलब्ध हैं हमें वो इस्तेमाल करनी चाहिए इसलिए संस्था जुड़ चुके हैं जिस तरह ये तो समाज को पता होगा ना देखो ये तो हम तार तो मीडिया में है नहीं कि हमें वो बताएगा वो तो समाज में जिसमें सुधार आता है जिसमें बदलाव आता है देशभक्त मैंने पहले आपको कहा स्टार्टिंग में देशभक्ति का शौक बहुत महंगा शौक है और मैं सबको कहता हूँ ये सबको नहीं पालना चाहिए उसको पालना चाहिए जो पहले सोच ले मेरे पास जो है वो जा सकता है मिलेगा कुछ नहीं जिसको कुछ हासिल करना है मैं उनसे प्रार्थना करूँगा आपके द्वारा वो हमारे से संपर्क ना करे वो भी सुखी रहेगा हम भी सुखी रहेगा जिसको मन में ये हो मैंने देश और समाज के लिए काम करना है वही हमसे संपर्क करता है धन्यवाद काम करते हैं इन्होंने प्रभाकर जी ने पूछा हम नेता सुभाष चंद्र बोस का जन्मदिन मनाते हैं हर साल मैं नेताजी के परिवार को मिला नहीं ठीक है हमने प्रयास किया उनको बुलाने का नेताजी के परिवार को नेताजी परिवार को ना मिल सके पर हम किसी परिवार के लिए काम नहीं करते ना तो मैं नेताजी के परिवार के लिए काम करता हूँ ना ही मैं विजय प्रभाकर के लिए काम करता हूँ मैं जो सत्यप्रकाश प्रभाकर के जो काम थे जो उनकी सोच थी इसलिए मैं काम करता हूँ समाज में करने के लिए उसके बाद उनका परिवार जहाँ भी कार्यक्रम में बुलाते हैं वो आते हैं प्रेस कॉन्फ्रेंस में उनका मतलब ही नहीं था आने का वो तो हमारा संगठन कर रहा है हमारी संस्था कर रही है परिवार नहीं कर रहा अगर परिवार कर रहा होता तो यहाँ आपके सामने होता